ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। Canada ਤੋਂ ਹੁਣ ਸਟੂਡੈਂਟਾਂ ਦੇ ਲਈ ਵੱਡੀ ਮਾੜੀ ਖਬਰ ਨਿਕਲ ਕੇ ਆ ਰਹੀ ਹੈ। ਜੀ ਹਾਂ, ਜਿੱਥੇ ਕਿ Canada ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਕਰੋਨਾ ਵਾਇਰਸ ਤੋਂ ਬਾਅਦ ਲੱਖਾਂ ਦੀ ਤਾਦਾਦ ਦੇ ਵਿੱਚ ਪੰਜਾਬੀ ਭਾਰਤੀ ਸਟੂਡੈਂਟਾਂ ਨੂੰ ਵੀਜ਼ੇ ਜਾਰੀ ਕੀਤੇ ਗਏ ਤੇ ਕਰੋਨਾ ਤੋਂ ਬਾਅਦ ਅਜਿਹਾ ਸਮਾਂ ਸੀ ਜਦੋਂ ਕਿ ਹਰ ਇੱਕ ਪੰਜਾਬੀ ਭਾਰਤੀ student ਨੂੰ ਵੀਜ਼ੇ ਜਾਰੀ ਕੀਤੇ ਜਾ ਰਹੇ ਸਨ। ਤੇ ਕਰੋਨਾ ਵਾਇਰਸ ਤੋਂ ਬਾਅਦ Canada ਦੇ ਵਿੱਚ ਕਈ ਅਜਿਹੇ ਕਾਲਜ ਖੁੱਲੇ ਜੋ ਕਿ ਦਰਜਨਾਂ ਦੀ ਤਾਦਾਦ ਦੇ ਵਿੱਚ ਖੋਲ੍ਹੇ ਗਏ ਤੇ ਇਹ ਕਾਲਜ ਸਿਰਫ ਇੱਕ ਇੱਕ ਕਮਰੇ ਦੇ ਵਿੱਚ ਹੀ ਖੋਲ੍ਹੇ ਗਏ ਸਨ, ਜੋ ਕਿ ਸਟੱਡੀ ਦੇ ਨਾਮ ਦੇ ਉੱਤੇ ਪੰਜਾਬੀ ਭਾਰਤੀ ਸਟੂਡੈਂਟਾਂ ਨੂੰ ਸਿਰਫ ਆਪਣੀ ਕਮਾਈ ਦਾ ਜਰੀਆ ਬਣਾ ਰਹੇ ਸਨ। ਸੋ ਇਸ ਤੋਂ ਬਾਅਦ ਲੱਖਾਂ ਦੀ ਗਿਣਤੀ ਦੇ ਵਿੱਚ ਹਰ ਸਾਲ ਪੰਜਾਬੀ ਭਾਰਤੀ student Canada ਦੇ ਵਿੱਚ ਪਹੁੰਚ ਵੀ ਗਏ। ਤੁਹਾਨੂੰ ਦੱਸ ਦਈਏ ਕਿ ਕਰੋਨਾ ਵਾਇਰਸ ਤੋਂ ਬਾਅਦ ਸਾਲ ਦੋ ਹਜ਼ਾਰ ਇੱਕੀ, ਬਾਈ ਅਤੇ ਤੇਈ ਸਾਲ ਦੇ ਵਿੱਚ Canada ਦੇ ਵਿੱਚ ਲਗਭਗ ਅੱਠ ਤੋਂ ਨੌ ਲੱਖ ਵੀਜ਼ੇ ਹਰ ਸਾਲ student ਵੀਜ਼ੇ ਜਾਰੀ ਕੀਤੇ ਜਾਂਦੇ ਰਹੇ, ਜਿਸ ਦੇ ਕਾਰਨ Canada ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਪੰਜਾਬੀ student, ਖਾਸ ਤੌਰ ਦੇ ਉੱਤੇ ਇੰਟਰਨੈਸ਼ਨਲ student ਜਮ੍ਹਾਂ ਹੋ ਗਏ ਤੇ ਜਿਨ੍ਹਾਂ ਦੇ ਲਈ ਪੀਆਰ ਲੈਣੀ ਹੁਣ ਇਸ ਵੇਲੇ ਕਾਫੀ ਜ਼ਿਆਦਾ ਮੁਸ਼ਕਲ ਹੁੰਦੀ ਜਾ ਰਹੀ ਹੈ। ਤੇ ਦੂਜੇ ਪਾਸੇ Canada ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਵੀ ਹੁਣ ਡਾਟਾ ਸ਼ੇਅਰ ਕਰ ਦਿੱਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ Canada ਦੇ ਵਿੱਚ ਇਸ ਸਮੇਂ ਪੰਜ ਲੱਖ ਦੇ ਕਰੀਬ ਅਜਿਹੇ student ਹਨ ਜਿਨ੍ਹਾਂ ਦੇ ਕਿ ਵਰਕ ਪਰਮਿਟ ਜਾਂ ਤਾਂ ਐਕਸਪਾਇਰ ਹੋ ਚੁੱਕੇ ਹਨ ਤੇ ਜਾਂ ਫਿਰ ਕੁਝ ਮਹੀਨਿਆਂ ਦੇ ਦੌਰਾਨ ਹੀ ਵਰਕ ਪਰਮਿਟ ਐਕਸਪਾਇਰ ਹੋਣ ਵਾਲੇ ਹਨ, ਜਿਸ ਤੋਂ ਬਾਅਦ ਕਿ ਉਹਨਾਂ ਨੂੰ Canada ਛੱਡ ਕੇ ਵਾਪਸ ਭਾਰਤ ਦੇ ਵਿੱਚ ਜਾਣਾ ਪਵੇਗਾ, ਕਿਉਂਕਿ Canada ਦੇ ਵਿੱਚ ਹੁਣ Canada ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਪਹਿਲਾਂ ਤੇ ਵਰਕ ਪਰਮਿਟ ਐਕਸਟੈਂਡ ਨਹੀਂ ਕੀਤੇ ਜਾ ਰਹੇ ਤੇ ਦੂਜੇ ਪਾਸੇ ਜੇਕਰ ਉਹ ਆਪਣਾ ਵਰਕ ਪਰਮਿਟ ਐਕਸਟੈਂਡ ਕਰਵਾਉਂਦੇ ਵੀ ਹਨ ਤੇ ਉਹਨਾਂ ਨੂੰ ਹੁਣ ਅਜਿਹਾ EMPLOYER ਲੱਭਣਾ ਪਵੇਗਾ ਜੋ ਕਿ ਉਹਨਾਂ ਨੂੰ ਇੱਕ ਘੰਟੇ ਦੇ ਤੀਹ ਤੋਂ ਬੱਤੀ ਡਾਲਰ ਪੇ ਕਰੇ। ਤੇ ਦੂਜੇ ਪਾਸੇ ਜੇਕਰ ਉਹ ਸਟੱਡੀ ਲੈਂਦੇ ਹਨ ਤੇ ਉਹਨਾਂ ਨੂੰ ਦੁਬਾਰਾ ਤੋਂ ਫਿਰ ਜਿਹੜਾ ਕਿ ਸਾਰਾ ਖਰਚਾ ਉਠਾਉਣਾ ਪਵੇਗਾ। ਤੇ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਪੰਜਾਬੀ ਭਾਰਤੀ ਸਟੂਡੈਂਟਾਂ ਨੂੰ ਹੁਣ ਸਾਲ ਦੋ ਹਜ਼ਾਰ ਪੱਚੀ ਦੇ ਦੌਰਾਨ ਵੀਜ਼ੇ ਵੀ ਜਾਰੀ ਨਹੀਂ ਕੀਤੇ ਜਾ ਰਹੇ। ਅੱਸੀ ਫੀਸਦੀ ਤੱਕ ਪੰਜਾਬੀ ਸਟੂਡੈਂਟਾਂ ਦੀ ਰਿਫਿਊਜ਼ਲ ਆ ਰਹੀ ਹੈ। ਤੇ ਇਸੇ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ Canada ਦੇ ਕਾਲਜਾਂ ਦੇ ਵਿੱਚ ਹੁਣ ਸੈਂਕੜੇ ਜਿਹੜੇ ਕੋਰਸ ਸਨ ਉਹ ਵੀ ਬੰਦ ਕਰ ਦਿੱਤੇ ਗਏ ਹਨ, ਜਿਸ ਤੋਂ ਬਾਅਦ ਕਿ ਹੁਣ Canada ਦੇ ਕਾਲਜਾਂ ਦੇ ਵੱਲੋਂ ਉੱਥੋਂ ਦੇ ਟੀਚਰ ਪ੍ਰੋਫੈਸਰ ਨੂੰ ਵੀ ਹੁਣ ਕੱਢਣਾ ਸ਼ੁਰੂ ਕਰ ਦਿੱਤਾ ਗਿਆ ਹੈ, ਜਿਨ੍ਹਾਂ ਦੇ ਵੱਲੋਂ ਹਾਲ ਹੀ ਦੇ ਵਿੱਚ ਹੁਣ ਰੈਲੀ ਕਰਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਇੰਟਰਨੈਸ਼ਨਲ ਸਟੂਡੈਂਟਾਂ ਨੂੰ Canada ਦੇ ਵਿੱਚ ਸੱਦਣ ਦਾ ਵੀ ਉਹਨਾਂ ਦੇ ਵੱਲੋਂ ਨਾਅਰਾ ਲਗਾਇਆ ਗਿਆ ਹੈ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਹੁਣ Canada ਦੇ ਵਿੱਚ ਜਿਹੜੇ ਪ੍ਰੋਫੈਸਰ ਜਾਂ ਫਿਰ ਇਸ ਤੋਂ ਇਲਾਵਾ ਜਿਹੜੇ ਟੀਚਰ ਸਨ ਕਾਲਜਾਂ ਦੇ ਵਿੱਚ ਪੜ੍ਹਾ ਰਹੇ ਸਨ, ਉਹਨਾਂ ਨੂੰ ਵੀ ਹੁਣ ਆਪਣੀ ਨੌਕਰੀ ਤੋਂ ਹੱਥ ਧੋਣੇ ਪੈ ਰਹੇ ਹਨ ਤੇ ਉਹ ਵੀ ਹੁਣ ਇੰਟਰਨੈਸ਼ਨਲ ਸਟੂਡੈਂਟਾਂ ਦੇ ਹੱਕ ਦੇ ਵਿੱਚ ਆ ਕੇ ਲਗਾਤਾਰ ਪ੍ਰਦਰਸ਼ਨ ਕਰ ਰਹੇ ਹਨ ਕਿ ਇੰਟਰਨੈਸ਼ਨਲ ਸਟੂਡੈਂਟਾਂ ਦੇ ਵੀਜ਼ੇ ਫਿਰ ਤੋਂ ਜਾਰੀ ਕਰਨੇ ਚਾਹੀਦੇ ਹਨ ਤਾਂ ਜੋ ਕਿ ਉਹਨਾਂ ਦੀਆਂ ਜੌਬਾਂ ਬਚੀਆਂ ਰਹਿਣ ਜਾਂ ਫਿਰ ਉਹਨਾਂ ਨੂੰ ਦੁਬਾਰਾ ਤੋਂ ਜੌਬ ਮਿਲ ਸਕੇ। ਪਰ ਹੁਣ ਅੰਕੜੇ ਜਿਹੜੇ ਕਿ ਹੈਰਾਨ ਕਰਦੇ ਹਨ, ਵੀਜ਼ਿਆਂ ਦੇ ਉੱਤੇ ਕਾਫੀ ਜ਼ਿਆਦਾ ਰੋਕ ਲੱਗ ਚੁੱਕੀ ਹੈ ਤੇ ਇਸ ਤੋਂ ਇਲਾਵਾ ਹੁਣ ਪੰਜ ਲੱਖ ਤੋਂ ਵੱਧ ਸਟੂਡੈਂਟਾਂ ਦੇ ਕੋਲ ਕੋਈ ਵੀ ਰਾਹ ਨਹੀਂ ਬਚ ਰਿਹਾ ਹੈ, ਜਿਸ ਤੋਂ ਬਾਅਦ ਕਿ ਹੁਣ Canada ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਉਹਨਾਂ ਨੂੰ ਡਿਪੋਰਟ ਕੀਤਾ ਜਾ ਸਕਦਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ Canada ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਸਟੂਡੈਂਟਾਂ ਨੂੰ ਇੱਕ ਪਾਸੇ ਤੇ ਵੀਜ਼ੇ ਨਹੀਂ ਜਾਰੀ ਕੀਤੇ ਜਾ ਰਹੇ ਤੇ ਦੂਜੇ ਪਾਸੇ ਹੁਣ Canada ਦੇ ਵਿੱਚ ਰਹਿ ਰਹੇ student ਜੋ ਕਿ ਲਗਾਤਾਰ ਉਹਨਾਂ ਦੇ ਸਟੇਟਸ ਐਕਸਪਾਇਰ ਹੋ ਰਹੇ ਹਨ, ਜਿਸ ਤੋਂ ਬਾਅਦ ਕਿ ਉਹਨਾਂ ਨੂੰ ਹੁਣ Canada ਛੱਡ ਕੇ ਵਾਪਸ ਭਾਰਤ ਦੇ ਵਿੱਚ ਆਉਣਾ ਪੈ ਸਕਦਾ ਹੈ। ਸੋ ਬੇਹੱਦ ਵੱਡੀ ਇਹ ਖਬਰ ਹੁਣ Canada ਤੋਂ ਨਿਕਲ ਕੇ ਆ ਰਹੀ ਹੈ।